ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਮੁੜ ਸਵਾਗਤ ਹੈ ਜੀ ਸਾਡੇ ਚੈਨਲ YouTube ਵਾਲੇ ਫਾਰਮਰ ਤੇ। ਜਿੰਨੇ ਵੀ ਮੇਰੇ ਕਿਸਾਨ ਵੀਰ ਭੈਣ ਭਰਾ ਸਾਡਾ ਚੈਨਲ ਲਗਾਤਾਰ ਦੇਖ ਰਹੇ ਨੇ, ਵੀਡੀਓਜ਼ ਦੇਖ ਰਹੇ ਨੇ, ਉਹਨਾਂ ਦਾ ਮੁੜ ਤੋਂ ਧੰਨਵਾਦ ਜੀ। ਤੇ ਅੱਜ ਦੀ ਜੋ ਵੀ ਵੀਡੀਓ ਹੈ ਉਹ ਰਹੇਗੀ ਅੱਜ ਰਾਤ, ਜਾਣੀ ਕਿ ਪੰਜ ਮਈ ਦੋ ਹਜ਼ਾਰ ਚੌਵੀ, ਪੰਜਾਬ ਦੇ ਵਿੱਚ ਰਾਤ ਦੇ ਮੌਸਮ ਦੀ ਕੀ ਹਲਚਲ ਹੈ, ਕੀ ਅਪਡੇਟ ਹੈ ਤੇ ਕੀ ਸਿਸਟਮ ਬਣਦਾ ਦਿਖਾਈ ਦੇ ਰਿਹਾ ਅੱਜ ਦੀ ਰਾਤ, ਹਵਾ ਦਾ ਕਿਵੇਂ ਦਾ ਰੁੱਖ ਰਹੇਗਾ, ਮੀਂਹ ਕਣੀ ਦੇ ਕੀ ਅਸਾਰ ਨੇ ਤੇ ਗਰਮੀ ਦੇ ਕਿਵੇਂ ਦੇ ਪ੍ਰਭਾਵ ਦਿਖਾਈ ਦੇਣੇ ਨੇ, ਤੇ ਥੋੜ੍ਹੀ ਬਹੁਤੀ ਅਪਡੇਟ ਦੇਵਾਂਗੇ ਆਉਂਦੇ ਦੋ ਚਾਰ ਦਿਨ ਦੇ ਬਾਰੇ, ਕਿਉਂਕਿ ਮੌਜੂਦਾ ਦਿਨਾਂ ਦੇ ਵਿੱਚ ਮੌਸਮ ਖੁਸ਼ਕ ਹੁੰਦਾ ਦਿਖਾਈ ਦੇ ਰਿਹਾ ਤੇ ਇਹ ਖੁਸ਼ਕ ਮੌਸਮ ਕਿੰਨਾ ਟਾਈਮ ਪੰਜਾਬ ਦੇ ਉੱਪਰ ਰਹੇਗਾ, ਇਸ ਦੇ ਬਾਰੇ ਪੂਰੀ ਅਪਡੇਟ ਦੇਵਾਂਗੇ ਜੀ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ ਜੀ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ ਪਰ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਆਲ ਨੋਟੀਫਿਕੇਸ਼ਨ ਔਨ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇਹੀ ਵੀਡੀਓ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ WhatsApp ਦੇ ਉੱਪਰ ਯਾਰਾਂ ਦੋਸਤਾਂ ਵੈਲੀਆਂ ਦੇ ਨਾਲ, ਤਾਂ ਕਿ ਉਹਨਾਂ ਤੱਕ ਵੀ ਇਹ ਮੌਸਮ ਦੀ ਜਾਣਕਾਰੀ ਪਹੁੰਚ ਸਕੇ ਤੇ ਉਹ ਵੀ ਵੀਡੀਓ ਦੇਖ ਕੇ ਲਾਹੇਵੰਦ ਹੋ ਸਕਣ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ ਪਹਿਲਾਂ। ਪੰਜਾਬ ਦੇ ਉੱਪਰ ਕਿਸੇ ਤਰੀਕੇ ਦਾ ਵੀ ਕੋਈ ਬੱਦਲੀ ਸਿਸਟਮ ਅੱਜ ਦੀ ਰਾਤ ਦਿਖਾਈ ਨਹੀਂ ਦੇ ਰਿਹਾ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਪੰਜਾਬ ਦਾ ਮੌਸਮ ਅੱਜ ਦੀ ਰਾਤ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਗੱਲ ਕਰ ਲਈਏ ਹਵਾਵਾਂ ਦੀ, ਹਵਾਵਾਂ ਉੱਤਰ ਪੂਰਬੀ ਅਤੇ ਉੱਤਰ ਪੱਛਮੀ ਦਿਸ਼ਾ ਤੋਂ ਬਦਲਵੇਂ ਰੂਪ ਦੇ ਵਿੱਚ ਚੱਲਦੀਆਂ ਰਹਿਣਗੀਆਂ, ਕਿਉਂਕਿ ਪ੍ਰੀ ਮੌਨਸੂਨ ਸਿਸਟਮ ਚੱਲ ਰਿਹਾ ਹੈ। ਇਸ ਟਾਈਮ ਵੀ ਲਗਭਗ ਹਵਾ ਪੰਜਾਬ ਦੇ ਵਿੱਚ ਦਸ ਤੋਂ ਪੰਦਰਾਂ ਕਿਲੋਮੀਟਰ ਦੀ ਸਪੀਡ ਦੇ ਵਿੱਚ ਚੱਲ ਰਹੀ ਹੈ। ਹਲਕੀ ਫੁਲਕੀ ਹਵਾ ਤੇਜ਼ ਹੋ ਸਕਦੀ ਹੈ, ਕਿਉਂਕਿ ਇੱਕ ਦਬਾਅ ਵਾਲਾ ਖੇਤਰ ਪੰਜਾਬ ਦੇ ਪਹਾੜੀ ਖੇਤਰਾਂ ਦੇ ਉੱਪਰ ਦਿਖਾਈ ਦੇ ਰਿਹਾ ਹੈ, ਜਿਸ ਤੋਂ ਕਿ ਥੋੜ੍ਹੀ ਬਹੁਤੀ ਜਿਹੜੀ ਇੱਕ ਪ੍ਰੈਸ਼ਰ ਜਿਹੜਾ ਮੌਸਮ ਦੇ ਵਿੱਚ ਆਉਂਦਾ ਹੈ, ਉਹਦੇ ਨਾਲ ਹਵਾ ਤੇਜ਼ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਇੱਕ ਹਨੇਰੀ ਵਾਲਾ ਮਾਹੌਲ ਬਣ ਜਾਂਦਾ ਹੈ। ਅੱਜ ਰਾਤ ਪੰਜਾਬ ਦੇ ਬਹੁਤੇ ਹਿੱਸੇ ਦੇ ਵਿੱਚ ਤੇਜ਼ ਹਵਾ ਚੱਲ ਸਕਦੀ ਹੈ, ਕੋਈ ਬਹੁਤ ਵੱਡੀ ਕਾਰਵਾਈ ਉਹਦੇ ਨਾਲ ਪੈਂਦੀ ਦਿਖਾਈ ਨਹੀਂ ਦੇ ਰਹੀ। ਗੱਲ ਕਰ ਲਈਏ ਟੈਂਪਰੇਚਰ ਦੀ, ਅੱਜ ਤੇ ਕੱਲ੍ਹ ਪੂਰੇ ਦਿਨ ਪੂਰੇ ਤਰੀਕੇ ਨਾਲ ਸੂਰਜ ਚੰਗੀ ਤਰ੍ਹਾਂ ਲਿਸ਼ਕਿਆ ਹੈ, ਪੂਰੇ ਤਰੀਕੇ ਨਾਲ ਜ਼ੋਰ ਨਾਲ ਗਰਮੀ ਨੇ ਆਪਣੇ ਅੱਤ ਕਢਾਏ ਨੇ ਦਿਨ ਦੇ ਵਿੱਚ, ਤੇ ਉਸ ਦਾ ਅਸਰ ਰਾਤ ਨੂੰ ਵੀ ਦਿਖਾਈ ਦੇਵੇਗਾ। ਰਾਤ ਦੇ ਟੈਂਪਰੇਚਰ ਪੱਚੀ ਡਿਗਰੀ ਤੋਂ ਪਾਰ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰ ਲਈਏ ਕਿੰਨੇ ਦਿਨ ਇਹ ਮੌਸਮ ਐਵੇਂ ਬਣਿਆ ਰਹੇਗਾ, ਤਾਂ ਇਹ ਮੌਸਮ ਦਸ ਤਰੀਕ ਜਾਂ ਗਿਆਰਾਂ ਤਰੀਕ ਤੱਕ ਬਣਿਆ ਰਹੇਗਾ, ਪੰਜ ਤਰੀਕ ਤੋਂ ਲੈ ਕੇ, ਤੇ ਦਸ ਤਰੀਕ ਤੋਂ ਬਾਅਦ ਇੱਕ ਪੱਛਮੀ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ ਹੈ ਤੇ ਉਹ ਸਿਸਟਮ ਕਿਤੇ ਨਾ ਕਿਤੇ ਤਿੰਨ ਤੋਂ ਚਾਰ ਦਿਨ ਲਗਾਤਾਰ ਪੰਜਾਬ ਦੇ ਨੇੜੇ ਤੇੜੇ ਬਣਿਆ ਰਹੇਗਾ। ਉਸ ਦਾ ਅਸਰ ਪਹਾੜੀ ਖੇਤਰਾਂ ਵਿੱਚ ਤੇ ਪੰਜਾਬ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਤੇ ਉਹ ਜਿਹੜਾ ਮੌਸਮ ਬਣੇਗਾ ਉਹਦੇ ਕੀ ਪ੍ਰਭਾਵ ਹੋਣਗੇ, ਉਹਦੇ ਬਾਰੇ ਤੁਹਾਨੂੰ ਅਸੀਂ ਦਸ ਤਰੀਕ ਦੇ ਵੀਡੀਓ ਵਿੱਚ ਕਲੀਅਰ ਦੱਸ ਸਕਾਂਗੇ, ਕਿਉਂਕਿ ਫਿਲਹਾਲ ਚਾਰ ਤੋਂ ਪੰਜ ਦਿਨ ਪਹਿਲਾਂ ਪ੍ਰੀ ਮੌਨਸੂਨ ਸਿਸਟਮ ਦੇ ਵਿੱਚ ਕੋਈ ਪ੍ਰੈਡਿਕਸ਼ਨ ਕਰਨਾ ਕੋਈ ਬਹੁਤ ਚੰਗੀ ਗੱਲ ਨਹੀਂ ਹੈ, ਕੋਈ ਸਮਝਦਾਰੀ ਵਾਲੀ ਗੱਲ ਨਹੀਂ ਹੈ, ਕਿਉਂਕਿ ਕਿਸਾਨ ਵੀਰਾਂ ਨੇ ਆਪਣਾ ਪ੍ਰੋਗਰਾਮ ਉਸ ਹਿਸਾਬ ਨਾਲ ਬਣਾਉਣਾ ਹੁੰਦਾ ਹੈ। ਤੇ ਅਸੀਂ ਜੋ ਵੀ ਅਪਡੇਟ ਹੋਵੇਗੀ ਉਸ ਦੇ ਬਾਰੇ ਤੁਹਾਨੂੰ ਜਲਦੀ ਤੋਂ ਜਲਦੀ ਦੇਣ ਦੀ ਕੋਸ਼ਿਸ਼ ਕਰਾਂਗੇ। ਜੋ ਵੀ ਕਲੈਰਿਟੀ ਮਿਲਦੀ ਹੈ ਸਾਨੂੰ ਮੌਸਮ ਵਿਭਾਗ ਵੱਲੋਂ ਤੇ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਾਂਗੇ। ਤੇ ਉਹ ਵੀਡੀਓ ਦੇਖਣ ਦੇ ਲਈ ਤੁਹਾਨੂੰ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਪਵੇਗਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਪਵੇਗਾ ਤੇ ਆਲ ਨੋਟੀਫਿਕੇਸ਼ਨ ਔਨ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ ਜੀ।
ਤਾਂ ਕਿ ਜਦੋਂ ਵੀ ਅਸੀਂ ਉਹ ਵੀਡੀਓ ਸ਼ੇਅਰ ਕਰੀਏ, ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ, ਤੁਸੀਂ ਮੌਕੇ ਸਿਰ ਲਾਹੇਵੰਦ ਹੋ ਸਕੋ। ਅਸੀਂ ਇਸ ਚੈਨਲ ਦੇ ਉੱਪਰ ਕਿਸਾਨਾਂ ਦੇ ਰਿਲੇਟਡ, ਖੇਤੀਬਾੜੀ ਦੇ ਰਿਲੇਟਡ ਅਤੇ ਮੌਸਮ ਦੇ ਰਿਲੇਟਡ ਵੀਡੀਓਜ਼ ਅਪਲੋਡ ਕਰਦੇ ਰਹਿੰਦੇ ਹਾਂ, ਤਾਂ ਕਿ ਕਿਸਾਨਾਂ ਦਾ ਫਾਇਦਾ ਹੋ ਸਕੇ। ਬੀਜਾਂ ਸੰਬੰਧੀ, ਫਸਲਾਂ ਸੰਬੰਧੀ, ਖੇਤੀਬਾੜੀ ਦੇ ਹੋਰ ਸੰਦ ਟੱਪੇ ਦੇ ਸੰਬੰਧੀ ਵੀ ਅਸੀਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ ਜੀ। ਅਤੇ ਜੋ ਵੀ ਜਾਣਕਾਰੀ ਸਾਨੂੰ ਮੌਸਮ ਵਿਭਾਗ ਵੱਲੋਂ, ਖੇਤੀਬਾੜੀ ਵਿਭਾਗ ਵੱਲੋਂ ਜਾਂ ਹੋਰ ਸਹਾਇਕ ਧੰਦਿਆਂ ਦੇ ਬਾਰੇ ਵੀਡੀਓ ਮਿਲਦੀ ਹੈ, ਤੁਹਾਡੇ ਤੱਕ ਸ਼ੇਅਰ ਕਰਦੇ ਹਾਂ। ਅਗਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਧੰਨਵਾਦ ਜੀ।